ਕਲਾਕ੍ਰਿਤੀਆਂ ਵੱਲੋਂ ਜਿਹੜਾ ਸਿਰ ਲਾਇਆ ਗਿਆ ਮੱਸੇ ਰੰਗੜ ਦਾ। ਤਾਂ ਇਹ ਬਹੁਤ ਪੁਰਾਣਾ ਇਤਿਹਾਸ ਆ ਤੇ ਤੁਸੀਂ ਆ ਕੇ ਇੱਥੇ ਦੇਖ ਸਕਦੇ ਹੋ। ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਇਤਿਹਾਸਕ ਜਗ੍ਹਾ ਲੈ ਕੇ ਆਏ ਜਿਹੜੀ ਹੋ ਸਕਦਾ ਬਹੁਤੇ ਸੱਜਣਾ ਤੋਂ ਛੁਪੀ ਹੋਵੇ। ਤੇ ਆਪਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਸਾਹਿਬ ਖੜੇ ਆ ਤੇ ਪਿੰਡ ਬਾਈ ਕਿਹੜਾ ਇਹ?
ਇਹ ਜੀ ਡਾਬਲਾ ਪਿੰਡ ਹੈ ਜੀ ਤੇ ਬੁੱਢਾ ਜੋੜ ਸਾਹਿਬ ਆ ਜੀ।
ਡਾਵਲਾ ਪਿੰਡ ਹੈ,
ਹਾਂ, ਉਹਦੇ ਵਿੱਚ ਆਇਆ ਗੁਰਦੁਆਰਾ ਬੁੱਢਾ ਜੋੜ ਸਾਹਿਬ।
ਗੁਰਦੁਆਰਾ ਬੁੱਢਾ ਜੋੜ ਸਾਹਿਬ। ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਜ਼ਰੂਰ ਦਰਸ਼ਕਾਂ ਨੂੰ ਸਾਂਝਾ ਕਰੋ।
ਬਾਈ ਜੀ ਇਹ ਜਿਹੜਾ ਗੁਰਦੁਆਰਾ ਵੀਰੇ ਇਹ ਸੁੱਖਾ ਸਿੰਘ ਬਾਬਾ ਮਹਿਤਾਬ ਸਿੰਘ ਦੇ ਨਾਮ ਤੇ ਆ। ਤੇ ਇਹ ਬਾਈ ਜੀ ਜਦੋਂ ਅੰਮ੍ਰਿਤਸਰ ਦੇ ਵਿੱਚ ਮੱਸਾ ਰੰਗੜ ਨਾਂ ਦਾ ਇੱਕ ਪਾਪੀ ਸੀਗਾ, ਤੇ ਉਹ ਬਾਈ ਜੀ ਕੀ ਸੀਗਾ ਵੀ ਉਹ ਆਪਣੇ ਜਿਵੇਂ ਜਨਾਨੀਆਂ ਤੇ ਅਤਿਆਚਾਰ ਕਰਦਾ ਸੀਗਾ, ਤੇ ਉਸ ਟਾਈਮ ਉਹਨੂੰ ਉਹ ਬਾਬਾ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਉਹਦਾ ਸਿਰ ਵੱਢ ਕੇ ਇੱਥੇ ਬੁੱਢਾ ਜੋੜ ਸਾਹਿਬ ਲੈ ਕੇ ਆਏ ਸੀਗੇ।
ਹੂੰ ਹੂੰ ਠੀਕ ਹੈ, ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਜੀ।
ਹਾਂਜੀ,
ਠੀਕ ਹੈ। ਤੇ ਉਹ ਇੱਥੇ ਇਤਿਹਾਸ ਗੁਰਦੁਆਰਾ ਬਾਬਾ ਬੁੱਢਾ ਜੋੜ ਸਾਹਿਬ।
ਹਾਂ ਹਾਂਜੀ ਹਾਂਜੀ। ਉਹ ਐਡਾ ਮਤਲਬ ਪਾਪੀ ਬੰਦਾ ਸੀਗਾ ਬਈ, ਉਹ ਇੱਥੇ ਲਿਆ ਕੇ ਜਦੋਂ ਜੰਡ ਤੇ ਸਿਰ ਟੰਗਿਆ ਸੀ ਨਾ, ਸਰੀਂਹ ਸੀਗਾ ਤੇ ਉੱਤੇ ਜਦੋਂ ਸਿਰ ਟੰਗਿਆ ਸੀ ਬਈ ਉਹ ਨਾ ਸਰੀਂਹ ਸਾਰਾ ਹੀ ਪਾੜ ਗਿਆ ਸੀ, ਇੰਨਾ ਪਾਪੀ ਸੀਗਾ, ਉਹਨੇ ਜ਼ੁਲਮ ਬਹੁਤ ਕੀਤੇ ਬਾਈ ਉਹਨੇ।
ਠੀਕ ਹੈ। ਹੂੰ ਪਾਟ ਗਿਆ ਸੀ, ਇੰਨਾ ਪਾਪੀ ਬੰਦਾ। ਠੀਕ ਆ। ਤੇ ਚਲੋ ਦਰਸ਼ਕੋ ਆਪਾਂ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਅੱਗੇ ਜਾ ਕੇ ਤੇ ਸਾਰਾ, ਤੇ ਆਜੋ ਅੱਗੇ ਵੀ ਤੁਹਾਨੂੰ ਆਪਾਂ ਸਾਰੇ ਦਰਸ਼ਨ ਕਰਵਾ ਦਿੰਦੇ ਆ। ਇਹ ਬੋਰਡ ਦੇਖ ਲਓ, ਬਹੁਤ ਜ਼ਿਆਦਾ ਪੁਰਾਣਾ ਹੈ ਤੇ ਇੱਥੇ ਆ ਕੇ ਜਿਹੜਾ ਸਾਰਾ ਤੁਹਾਨੂੰ ਇਤਿਹਾਸ, ਬਹੁਤ ਪੁਰਾਣਾ ਇਤਿਹਾਸ ਆ, ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਜ਼ਿਲ੍ਹਾ ਸ਼੍ਰੀ ਗੰਗਾਨਗਰ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਸਤਾਰਾਂ ਸੌ ਚਾਲੀ ਈਸਵੀ ਤੋਂ ਇਸ ਕੋਠੜੀ ਵਿੱਚ ਹੈ। ਸਤਾਰਾਂ ਸੌ ਚਾਲੀ ਈਸਵੀ ਤੋਂ ਇਸ ਕੋਠੜੀ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਬਹੁਤ ਹੀ ਪੁਰਾਣਾ ਇਤਿਹਾਸ ਹੈ ਦਰਸ਼ਕੋ। ਤੇ ਦਰਸ਼ਨ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਬਹੁਤ ਪੁਰਾਣਾ ਇਤਿਹਾਸ ਹੈ। ਜੇ ਉਸ ਗਾਡਰਾਂ ਵਗੈਰਾ ਲਾ ਕੇ ਬੋਰਡ ਠੱਲਿਆ ਹੋਇਆ ਕਿਉਂਕਿ ਬਹੁਤ ਜ਼ਿਆਦਾ ਪੁਰਾਣਾ, ਸਤਾਰਾਂ ਸੌ ਚਾਲੀ ਈਸਵੀ ਤੋਂ ਲੈ ਕੇ ਜਿਹੜਾ ਇਹ ਬੋਰਡ ਇੱਥੇ ਖੜਾ ਗਾ, ਬਹੁਤ ਜ਼ਿਆਦਾ ਪੁਰਾਤਨ ਆ ਇਹ। ਤੇ ਅੱਗੇ ਆਪਾਂ ਜੋ ਤੁਹਾਨੂੰ ਦਿਖਾਉਂਦੇ ਆ ਜਿੱਥੇ ਜਿਹੜਾ ਸਿਰ ਮੱਸੇ ਰੰਗੜ ਦਾ ਉਹ ਟੰਗਿਆ ਸੀ, ਜਿਹੜੇ ਬ੍ਰਿਕਸ਼ ਤੇ ਉਹ ਪਾਟ ਗਿਆ ਸੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਬ੍ਰਿਕਸ਼ ਅੱਗੇ। ਪਾਪੀ ਮੱਸਾ ਰੰਗੜ ਸੀ, ਉਹਦਾ ਜਿਹੜਾ ਸਿਰ ਟੰਗਿਆ ਸੀ ਤੇ ਉਹ ਤੁਹਾਨੂੰ ਦਿਖਾ ਦਿੰਦੇ ਆ ਕਿਉਂਕਿ ਬਹੁਤ ਪੁਰਾਤਨ ਹੋ ਗਿਆ ਸੀ, ਸਤਾਰਾਂ ਸੌ ਚਾਲੀ ਈਸਵੀ ਦਾ ਸਮਾਂ। ਤੇ ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਸ਼ੀਸ਼ੇ ਦੇ ਵਿੱਚ ਇਹ ਬੰਦ ਕਰਕੇ ਰੱਖਿਆ ਗਿਆ ਤੇ ਉੱਪਰ ਜਿਹੜਾ ਕਲਾਕ੍ਰਿਤੀਆਂ ਵੱਲੋਂ ਜਿਹੜਾ ਸਿਰ ਲਾਇਆ ਗਿਆ ਮੱਸੇ ਰੰਗੜ ਦਾ। ਤਾਂ ਇਹ ਬਹੁਤ ਪੁਰਾਣਾ ਇਤਿਹਾਸ ਆ ਤੇ ਤੁਸੀਂ ਆ ਕੇ ਇੱਥੇ ਦੇਖ ਸਕਦੇ ਹੋ। ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਦੇ ਨਾਂ ਤੋਂ ਜਿਹੜਾ ਇਹ ਗੁਰਦੁਆਰਾ ਬੁੱਢਾ ਜੋੜ ਦਾ ਪੁਰਾਤਨ ਇਤਿਹਾਸ ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਸਕਰੀਨਸ਼ਾਟ ਆ ਜਿਹੜਾ ਉੱਪਰ ਲਾਤਾ, ਤੁਸੀਂ ਇਤਿਹਾਸ ਸਾਰਾ ਪੜ੍ਹ ਸਕਦੇ ਆ ਤੇ ਬਹੁਤ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਆ ਤੇ ਜਰੂਰ ਇੱਧਰ ਆਉਂਗੇ ਜੇ ਕਿਤੇ ਰਾਜਸਥਾਨ ਤੇ ਜਰੂਰ ਦਰਸ਼ਨ ਕਰਕੇ ਜਾਓ। ਤੇ ਠੀਕ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।